ਸਰ ਜਦੋਂ ਦੇਖਦੇ ਆ ਨਾ ਅਖਬਾਰਾਂ ਤੇ ਟੀਵੀ ਦੇ ਵਿੱਚ ਇੱਕ ਬੱਕਰੀਆਂ ਚਾਰਨ ਵਾਲੇ ਦਾ ਬੱਚਾ ਆਈਐਸ ਇੱਕ ਸਬਜ਼ੀ ਵੇਚਣ ਵਾਲੇ ਦਾ ਬੱਚਾ ਆਈਐਸ ਸਰ ਮੇਰੀ ਬੇਟੀ ਨੇ ਵੀ ਬੰਨ ਸੁਪਨਾ ਲਗਾਤਾ ਜੀ ਮੈਂ ਇੱਕ ਡਰਾਈਵਰ ਦੀ ਬੇਟੀ ਹੋ ਕੇ ਵੀ ਇਸ ਮੁਕਾਮ ਤੇ ਪਹੁੰਚਾਂਗੀ ਮੈਂ ਵੀ ਮੇਰੀ ਬੇਟੀ ਨੇ ਵੀ ਬੰਨ ਸੁਪਨਾ ਲਗਾਤਾ ਜੀ ਮੈਂ ਇੱਕ ਡਰੈਸਿੰਗ ਜੀ ਸੁਸਾਇਟੀ ਆ ਜੀ ਉੱਥੇ ਤੇ ਸਰ ਮੇਰੀ ਬੱਚੀ ਨੂੰ ਉਹਨਾਂ ਨੇ ਅਡਪਟ ਕੀਤਾ ਜੀ ਆਈਐਸ ਬੰਦ ਤੱਕ ਸਾਰਾ ਖਰਚਾ ਉਹ ਉਹ ਕਰਨਗੇ ਸਾਰਾ ਸਰ ਮੈਂ ਰੇਖਾਨਾ ਪਿੰਡਾ ਮੇਰਾ ਵੀ ਛੋਟਾ ਜਿਹਾ ਬਲਾਕ ਮੌੜਾ ਜੀ ਤੇ ਪਮਕੜਾਈ ਸਾਹਿਬ ਸੋਡਾ ਜੀ ਤੇ ਬਠਿੰਡਾ ਡਿਸਟ੍ਰਿਕਟ ਹੈ ਸਰ ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੋਈ ਸਰ ਮੈਂ ਡਰਾਈਵਰ ਕਰਦਾ ਮੈਸੇ ਮੈਂ ਡਰਾਈਵਰ ਆ ਜੀ ਸਰ ਜਦੋਂ ਦੇਖਦੇ ਆ ਨਾ ਅਖਬਾਰਾਂ ਤੇ ਟੀਵੀ ਦੇ ਵਿੱਚ ਇੱਕ ਬੱਕਰੀਆਂ ਚਾਰਨ ਵਾਲੇ ਦਾ ਬੱਚਾ ਆਈਏਐਸ ਇੱਕ ਸਬਜ਼ੀ ਵੇਚਣ ਵਾਲੇ ਦਾ ਬੱਚਾ ਆਈਏਐਸ ਸਰ ਮੇਰੀ ਬੇਟੀ ਨੇ ਵੀ ਬਣਨਾ ਦਿਖਾਦਾ ਜੀ ਮੈਂ ਇੱਕ ਡਰਾਈਵਰ ਦੀ ਬੇਟੀ ਹੋ ਕੇ ਵੀ ਇਸ ਮੁਕਾਮ ਤੇ ਪਹੁੰਚਾਂਗੀ ਬੈਰੀਅਰ ਸਰ ਇੱਕ ਮੈਂ ਸਰ ਤੁਹਾਡੀ ਇੱਕ ਤਾਰੀਫ ਕਰਨੀ ਚਾਹੁੰਦਾ ਭਾਈ ਸਾਹਿਬ ਮੈਂ ਤੁਹਾਡੇ ਕੋਲ 1 ਸਾਲ ਪਹਿਲਾਂ ਆਇਆ ਸੀ ਸਰ ਤੁਹਾਡੇ ਦਫ਼ਤਰ ਮਿੰਨੀ ਸੈਕਟਰੀਅਟ ਦੇ ਵਿੱਚ ਮਿਲਿਆ ਸੀ ਸਰ ਜਦੋਂ ਉੱਥੇ ਟੀਚਰ ਦੀ ਇੰਗਲਿਸ਼ ਦੀ ਬਦਲੀ ਹੋ ਗਈ ਸਰ ਤੇ ਨਾਲ ਦੀ ਨਾਲ ਪੋਸਟ ਖਾਲੀ ਹੋ ਗਈ ਸਰ ਸਾਨੂੰ ਇਹ ਹੋ ਗਿਆ ਸਾਡਾ ਬੱਚੇ ਪੜ੍ਹਨਗੇ ਕਿਵੇਂ ਮੈਂ ਸਰ ਤੁਹਾਡੇ ਕੋਲ ਐਪਲੀਕੇਸ਼ਨ ਦੇ ਕਿ ਮਿੰਨੀ ਸੈਕਟਰੀਅਟ ਦੇ ਗੇਟ ਤੇ ਨਹੀਂ ਪਹੁੰਚਿਆ ਸੀ ਸਕੂਲ ਦੇ ਵਿੱਚ ਟੀਚਰ ਪਹਿਲਾਂ ਪਹੁੰਚ ਗਿਆ ਸੀ ਇਹ ਸਰ ਤੁਹਾਡਾ ਬੜਕਪਣ ਹੈ ਜੀ ਸਰ ਮੈਂ 2020 'ਚ ਤੁਹਾਡੇ ਰੂਬਰੂ ਹੋਣਾ ਚਾਹੁੰਦਾ ਸੀ ਅੱਜ 5 ਸਾਲਾਂ ਬਾਅਦ ਮੌਕਾ ਮਿਲਿਆ ਸਰ ਮੈਂ ಗ್ರಾಮ ਪੰਚਾਇਤ ਦੇ ਵਿੱਚ ਸੀ ਅਸੀਂ ਦੀਨਦয়াল ਉਪਾਧਿਆ ਨੈਸ਼ਨਲ ਅਵਾਰਡ ਦਿੱਤੇ ਤੇ ਤੁਸੀਂ ਸਾਰੇ ਉਹ ਕਰੋਨਾ ਕਰਕੇ ਸਾਨੂੰ ਜਿਹੜਾ ਆਨਲਾਈਨ ਹੀ ਸਾਨੂੰ ਗਿਫਟ ਦਿੱਤਾ ਸੀਗਾ ਸਾਡੀ ਪੰਚਾਇਤ ਨੂੰ ਤੇ ਸਰ ਇੱਕ ਮੈਂ ਤੁਹਾਨੂੰ ਦੱਸਣਾ ਚਾਹਣਾ ਆ ਮੇਰਾ ਗਵਾਂਢੀ ਪਿੰਡਾ ਜੀ ਬੱਲੋ ਤੁਹਾਨੂੰ ਪਤਾ ਜੀ ਆ ਸਵਰਗਵਾਸੀ ਗਰਵਜਨ ਸਿੰਘ ਜੀ ਸੋਸਾਇਟੀ ਹੈ ਜੀ ਉੱਥੇ ਤੇ ਸਰ ਮੇਰੀ ਬੱਚੀ ਨੂੰ ਉਹਨਾਂ ਨੇ ਅਡਾਪਟ ਕੀਤਾ ਜੀ ਆਈਐਸ ਬੰਦ ਤੱਕ ਸਾਰਾ ਖਰਚਾ ਉਹ ਉਹ ਕਰਨਗੇ ਸਰ ਤੇ ਇੱਕ ਸਾਰ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਮਾੜਾਂ ਦਾ ਬੱਲੋ ਉਹ ਮੈਂ ਰਿਕਵੈਸਟ ਕਰਦਾ ਸਾਰਾ ਉਹ ਸਾਡੇ ਅੱਖਾਂ ਡੀ ਕਰੀਆਂ ਤੁਹਾਨੂੰ ਜਲਦੀ ਆਇਆ ਸਰ ਤੇ ਸਾਰਾ ਬਹੁਤ ਬਹੁਤ ਧੰਨਵਾਦ ਆਪਾਂ ਬਾਰਡਰ ਤੇ ਟੈਨਸ਼ਨ ਹੋ ਗਈ ਸੀ ਤਾਂ ਕਰਕੇ ਰੁਕਣਾ ਪੈ ਗਿਆ ਨਹੀਂ ਤੇ ਮੈਂ ਤਰੀਕ ਦੇਤੀ ਸੀ ਉਹਦੇ ਸਰਪੰਚਾਂ ਦੇ ਜਦੋਂ ਮੀਟਿੰਗ ਹੋਈ ਸੀ ਤੇ ਤੁਸੀਂ ਸਾਰਾ ਸਾਨੂੰ ਡੀ ਕਰਿਆ ਜੀ ਵੈਲਕਮ ਜੀ